ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਲੋਹੜੀ ਵਾਲੇ ਦਿਨ ਤੁਸੀਂ ਝਾੜੂ ਦਾ ਉਪਾਅ ਜ਼ਰੂਰ ਕਰ ਲੈਣਾ ਹੈ। ਮੰਨ ਕੇ ਚੱਲੋ ਕਿ 7 ਪੀੜ੍ਹੀਆਂ ਤੱਕ ਬੈਂਕ ਬੈਲੈਂਸ ਤੁਹਾਡਾ ਵੱਧ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਜ਼ਿੰਦਗੀ ਦੀ ਦੌੜ ਭੱਜ, ਜ਼ਿੰਮੇਵਾਰੀਆਂ ਤੇ ਕੰਮ ਧੰਦਿਆਂ ਕਰਕੇ ਅੰਮ੍ਰਿਤ ਵੇਲਾ ਲੰਮਾ ਪਾਠ ਅਸੀਂ ਨਹੀਂ ਕਰ ਸਕਦੇ। ਕਈ ਲੋਕ ਆਖਦੇ ਹਨ ਅਸੀਂ ਉੱਠ ਤਾਂ ਪੈਂਦੇ ਹਾਂ, ਪਰ ਘਰ ਦੇ ਕੰਮ ਧੰਦੇ, ਬੱਚੇ, ਡਿਊਟੀ, ਰਸੋਈ ਸਭ ਕੁਝ ਇਕੱਠਾ ਹੀ ਉਸ ਵੇਲੇ ਆਣ ਪੈਂਦਾ ਹੈ ਸਿਰ ਤੇ। ਪਰ ਸਾਧ ਸੰਗਤ ਜੀ, ਗੁਰੂ ਸਾਹਿਬ ਤਾਂ ਸਾਡੀ ਭਾਵਨਾ ਨੂੰ ਵੇਖਦੇ ਹਨ, ਨਾ ਕਿ ਸਿਰਫ ਬੈਠਣ ਦੀ ਮਿਆਦ ਨੂੰ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਉਹ ਸਮਾਂ ਹੈ ਜਦੋਂ ਆਕਾਸ਼ ਵੀ ਸ਼ਾਂਤ ਹੁੰਦਾ ਹੈ, ਹਵਾ ਵੀ ਨਿਰਮਲ ਹੁੰਦੀ ਹੈ ਤੇ ਕਾਇਨਾਤ ਦੀ ਹਰ ਤਾਕਤ ਨਾਮ ਦੇ ਨਾਲ ਕੰਪਨ ਕਰ ਰਹੀ ਹੁੰਦੀ ਹੈ। ਇਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਗੋਦ ਖੁੱਲੀ ਹੁੰਦੀ ਹੈ। ਜੋ ਵੀ ਮਨੁੱਖ ਇਸ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਂਦਾ ਹੈ, ਸਮਝੋ ਗੁਰੂ ਦੀ ਗੋਦ ਵਿੱਚ ਬੈਠ ਗਿਆ। ਸਾਧ ਸੰਗਤ ਜੀ, ਲੋਹੜੀ ਦਾ ਦਿਨ ਕੋਈ ਆਮ ਦਿਨ ਨਹੀਂ ਹੁੰਦਾ। ਇਸ ਦਿਨ ਅੱਗ ਦੇ ਰੂਪ ਵਿੱਚ ਪੁਰਾਣੀ ਨਕਾਰਾਤਮਕਤਾ ਨੂੰ ਸਾੜ ਕੇ ਨਵੀਂ ਸ਼ੁਰੂਆਤ ਦਾ ਸੰਕੇਤ ਹੁੰਦਾ ਹੈ। ਇਸ ਲਈ ਕਈ ਮਹਾਂਪੁਰਖ ਆਖਦੇ ਹਨ, ਲੋਹੜੀ ਵਾਲੇ ਦਿਨ ਅੰਮ੍ਰਿਤ ਵੇਲੇ ਕੀਤਾ ਇੱਕ ਛੋਟਾ ਜਿਹਾ ਕਰਮ ਸਾਲਾਂ ਦੀ ਕਿਸਮਤ ਬਦਲ ਸਕਦਾ ਹੈ। ਲੋਹੜੀ ਵਾਲੇ ਦਿਨ ਝਾੜੂ ਦਾ ਗੁਪਤ ਉਪਾਅ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਰ ਲੈਂਦੇ ਹੋ, ਆਪਣੇ ਘਰ ਵਿੱਚ ਜੇਕਰ ਤੁਸੀਂ ਕਰ ਲੈਂਦੇ ਹੋ, ਤਾਂ ਤੁਹਾਡੀ ਕਿਸਮਤ ਬਦਲ ਜਾਵੇਗੀ। ਲੋਹੜੀ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਜਦੋਂ ਵੀ ਨੀਂਦ ਖੁੱਲੇ, ਸਭ ਤੋਂ ਪਹਿਲਾਂ ਆਪਣੇ ਪਲੰਘ ਤੇ ਬੈਠ ਕੇ ਵਾਹਿਗੁਰੂ ਗੁਰਮੰਤਰ ਦਾ ਨਾਮ ਜਪ ਕਰੋ। ਫਿਰ ਚੁੱਪਚਾਪ ਘਰ ਦੇ ਵਿੱਚ ਜੋ ਵੀ ਤੁਹਾਡੇ ਕੰਮ ਧੰਦੇ ਕਰਨੇ ਹਨ, ਘਰ ਦਾ ਮਤਲਬ ਕਿ ਝਾੜੂ ਆਪਣੇ ਹੱਥ ਵਿੱਚ ਫੜ ਲਓ। ਕਿਸੇ ਨਾਲ ਗੱਲ ਨਹੀਂ ਕਰਨੀ, ਨਾ ਕਿਸੇ ਨੂੰ ਕੁਝ ਦੱਸਣਾ ਹੈ। ਝਾੜੂ ਲਾਉਂਦੇ ਸਮੇਂ ਸਿਰਫ ਦਿਲ ਵਿੱਚ ਇੱਕ ਹੀ ਅਰਦਾਸ ਕਰੋ ਕਿ ਹੇ ਵਾਹਿਗੁਰੂ, ਜਿਵੇਂ ਮੈਂ ਆਪਣੇ ਘਰ ਦੀ ਗੰਦਗੀ ਸਾਫ਼ ਕਰ ਰਹੀ ਹਾਂ, ਐਵੇਂ ਹੀ ਮੇਰੇ ਘਰ ਤੋਂ ਗਰੀਬੀ, ਰੋਗ, ਕਲੇਸ਼ ਤੇ ਨਕਾਰਾਤਮਕਤਾ ਵੀ ਸਾਫ਼ ਹੋ ਜਾਵੇ। ਕਰਨਾ ਇਹ ਸਿਰਫ ਅੰਮ੍ਰਿਤ ਵੇਲੇ ਹੈ। ਜੇਕਰ ਤੁਸੀਂ ਇਹ ਅੰਮ੍ਰਿਤ ਵੇਲੇ ਕਰੋਗੇ, ਤੁਹਾਡੇ ਘਰ ਵਿੱਚੋਂ ਗਰੀਬੀ, ਰੋਗ, ਕਲੇਸ਼ ਤੇ ਨਕਾਰਾਤਮਕਤਾ ਹਮੇਸ਼ਾ ਲਈ ਖਤਮ ਹੋ ਜਾਵੇਗੀ। ਜਦੋਂ ਤੁਹਾਡੇ ਘਰ ਚੋਂ ਗਰੀਬੀ ਖਤਮ ਹੋ ਗਈ, ਰੋਗ ਖਤਮ ਹੋ ਗਏ, ਕਲੇਸ਼ ਤੇ ਨਕਾਰਾਤਮਕਤਾ ਖਤਮ ਹੋ ਗਈ, ਤੁਹਾਡੇ ਘਰ ਵਿੱਚ ਆਪਣੇ ਆਪ ਤੁਹਾਡੇ ਘਰ ਦੇ ਜੀਆਂ ਦੀ ਕਿਸਮਤ ਬਦਲਣੀ ਸ਼ੁਰੂ ਹੋ ਜਾਵੇਗੀ।
ਫਿਰ ਹੌਲੀ-ਹੌਲੀ ਆਪਣੇ ਘਰ ਦੀ ਸਫਾਈ ਕਰਨੀ ਸ਼ੁਰੂ ਕਰੋ। ਸਫਾਈ ਕਰਕੇ ਹਰ ਕੋਨੇ ਦੀ ਸਫਾਈ ਕਰੋ ਤੇ ਝਾੜੂ ਦੇ ਨਾਲ ਹੌਲੀ-ਹੌਲੀ ਤੁਸੀਂ ਵਾਹਿਗੁਰੂ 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 ਨਾਮ ਜਪਦੇ ਰਹਿਣਾ ਹੈ। ਜਿਵੇਂ ਜਿਵੇਂ ਝਾੜੂ ਫਿਰੇਗਾ, ਉੱਥੇ ਸਿਰਫ ਧੂੜ ਨਹੀਂ, ਸਾਲਾਂ ਦੀ ਰੁਕਾਵਟ, ਦੁੱਖ ਤਕਲੀਫ ਤੇ ਬਦਕਿਸਮਤੀ ਵੀ ਨਿਕਲਣੀ ਸ਼ੁਰੂ ਹੋ ਜਾਵੇਗੀ। ਜਿਵੇਂ ਜਿਵੇਂ ਜਿਸ ਕੋਨੇ ਦੇ ਵਿੱਚ ਤੁਸੀਂ ਝਾੜੂ ਮਾਰੋਗੇ, ਉਸ ਉਸ ਕੋਨੇ ਵਿੱਚ ਜਾਂਦੇ ਜਾਂਦੇ ਤੁਸੀਂ ਵਾਹਿਗੁਰੂ ਜਪਦੇ ਰਹਿਣਾ ਹੈ। ਸਾਧ ਸੰਗਤ ਜੀ, ਇਹ ਕੋਈ ਅੰਧ ਵਿਸ਼ਵਾਸ ਨਹੀਂ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ ਕਿ ਜਿੱਥੇ ਨਾਮ ਹੁੰਦਾ ਹੈ, ਉੱਥੇ ਕਦੇ ਵੀ ਮੈਲ ਟਿਕ ਨਹੀਂ ਸਕਦੀ। ਜਿਵੇਂ ਪਾਣੀ ਨਾਲ ਸਰੀਰ ਸਾਫ਼ ਹੁੰਦਾ ਹੈ, ਨਾਮ ਨਾਲ ਕਰਮ ਸਾਫ਼ ਹੁੰਦੇ ਹਨ। ਜਦੋਂ ਅਸੀਂ ਝਾੜੂ ਲਾ ਲੈਂਦੇ ਹਾਂ, ਸਾਰੀ ਗੰਦਗੀ ਇਕੱਠੀ ਕਰਕੇ ਘਰ ਤੋਂ ਬਾਹਰ ਸੁੱਟਦੇ ਹਾਂ। ਦਿਲ ਵਿੱਚ ਕਹਿਣਾ ਹੈ, ਵਾਹਿਗੁਰੂ ਜੀ, ਮੇਰੇ ਘਰ ਤੋਂ ਸਾਰੀ ਨਕਾਰਾਤਮਕਤਾ ਬਾਹਰ ਨਿਕਲ ਜਾਵੇ, ਮੇਰੇ ਘਰ ਵਿੱਚੋਂ ਕਲੇਸ਼, ਰੋਗ, ਜੋ ਵੀ ਮੇਰੇ ਘਰ 'ਚ ਨਕਾਰਾਤਮਕਤਾ ਹੈ, ਹਮੇਸ਼ਾ ਲਈ ਖਤਮ ਹੋ ਜਾਵੇ, ਮੇਰੇ ਪਰਿਵਾਰ ਦੇ ਜੀਆਂ ਦਾ ਆਪਸ ਵਿੱਚ ਪਿਆਰ ਹੋਵੇ। ਫਿਰ ਆਪਣੇ ਹੱਥ ਧੋ ਕੇ ਕੋਨੇ ਵਿੱਚ ਖੜ੍ਹੇ ਹੋ ਕੇ 2 ਮਿੰਟ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਦਾ ਜਾਪ ਕਰਨਾ ਹੈ। ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਘਰ ਵਿੱਚ ਦਾਖਲ ਹੋ ਜਾਵੇਗੀ। ਸਾਧ ਸੰਗਤ ਜੀ, ਜਿਹੜਾ ਘਰ ਅੰਮ੍ਰਿਤ ਵੇਲੇ ਨਾਮ ਨਾਲ ਸਾਫ਼ ਕੀਤਾ ਜਾਂਦਾ ਹੈ, ਉਸ ਘਰ ਵਿੱਚ ਕਦੇ ਦਲਿੱਦਰਤਾ ਟਿਕ ਨਹੀਂ ਸਕਦੀ। ਜਿਸ ਘਰ 'ਚ ਸ਼ੁਕਰਾਨਾ ਹੁੰਦਾ ਹੈ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੋ ਸਕਦੀ। ਲੋਹੜੀ ਦੇ ਦਿਨ ਕੀਤਾ ਇਹ ਝਾੜੂ ਦਾ ਉਪਾਅ ਸਿਰਫ ਫਰਸ਼ ਸਾਫ਼ ਨਹੀਂ ਕਰਦਾ, ਤੁਹਾਡੀ ਕਿਸਮਤ ਦੇ ਬੰਦ ਰਸਤਿਆਂ ਨੂੰ ਖੋਲ੍ਹ ਦੇਵੇਗਾ। ਬਹੁਤ ਲੋਕਾਂ ਦੀ ਜ਼ਿੰਦਗੀ 'ਚ ਅਚਾਨਕ ਸੁੱਖ, ਰੁਜ਼ਗਾਰ, ਸ਼ਾਂਤੀ ਤੇ ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਯਾਦ ਰੱਖੋ ਕਿ ਅੰਮ੍ਰਿਤ ਵੇਲਾ ਗੁਰੂ ਦਾ ਬੁਲਾਵਾ ਹੁੰਦਾ ਹੈ। ਜੋ ਇਸ ਬੁਲਾਵੇ ਨੂੰ ਸੁਣ ਲੈਂਦਾ ਹੈ, ਉਸ ਦੀ ਕਿਸਮਤ ਆਪੇ ਹੀ ਬਦਲ ਜਾਂਦੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੇ ਇਹ ਸੇਵਾ ਤੁਹਾਡੇ ਦਿਲ ਨੂੰ ਛੂਵੇ ਤਾਂ ਤੁਸੀਂ ਜ਼ਰੂਰ ਕਰੋ। ਲੋਹੜੀ ਵਾਲੇ ਦਿਨ ਇਹ ਸੇਵਾ ਜ਼ਰੂਰ ਕਰਨੀ ਹੈ। ਸਾਧ ਸੰਗਤ ਜੀ, ਲੋਹੜੀ ਸਿਰਫ ਅੱਗ ਦੇ ਗੇੜ ਲਗਾਉਣ ਦਾ ਤਿਉਹਾਰ ਨਹੀਂ, ਇਹ ਉਹ ਦਿਨ ਹੈ ਜਦੋਂ ਕੁਦਰਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਿਵੇਂ ਅੱਗ ਪੁਰਾਣਾ ਕੂੜਾ ਸਾੜ ਕੇ ਨਵੀਂ ਗਰਮੀ ਪੈਦਾ ਕਰਦੀ ਹੈ, ਤਾਂ ਉਸੇ ਤਰ੍ਹਾਂ ਸਾਡੇ ਜੀਵਨ ਵਿੱਚ ਪੁਰਾਣੇ ਦੁੱਖ, ਰੁਕਾਵਟਾਂ ਤੇ ਕਰਮ ਕਾਂਡ ਸਾੜ ਕੇ ਨਵੀਂ ਸ਼ੁਰੂਆਤ ਕੀਤੀ ਜਾ ਸਕਦੀ ਹੈ। ਪਰ ਇਹ ਤਾਂ ਵੀ ਸੰਭਵ ਹੋ ਸਕਦਾ ਹੈ ਜਦੋਂ ਅਸੀਂ ਅੰਮ੍ਰਿਤ ਵੇਲੇ ਨਾਮ ਦੇ ਨਾਲ ਉਸ ਅੱਗ ਨੂੰ ਜੋੜ ਦਿੰਦੇ ਹਾਂ। ਬਹੁਤੇ ਘਰਾਂ 'ਚ ਵੇਖਿਆ ਜਾਂਦਾ ਹੈ, ਲੋਹੜੀ ਤੋਂ ਬਾਅਦ ਅਚਾਨਕ ਮਾਹੌਲ ਬਦਲ ਜਾਂਦਾ ਹੈ। ਜੋ ਘਰ ਕੱਲ੍ਹ ਤੱਕ ਤਣਾਅ ਨਾਲ ਭਰਿਆ ਸੀ, ਉੱਥੇ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਪੈਸਾ ਰੁਕਿਆ ਹੁੰਦਾ ਹੈ, ਰੁਕੇ ਹੋਏ ਪੈਸੇ ਦੇ ਰਸਤੇ ਖੁੱਲ੍ਹ ਜਾਂਦੇ ਹਨ। ਮਹਾਂਪੁਰਖ ਆਖਦੇ ਹਨ, ਇਹ ਕੋਈ ਇਤਫਾਕ ਨਹੀਂ ਹੁੰਦਾ, ਇਹ ਅੰਮ੍ਰਿਤ ਵੇਲੇ ਕੀਤੀ ਗਈ ਅਰਦਾਸ ਤੇ ਨਾਮ ਦੀ ਸਾਫੀ ਦਾ ਫਲ ਹੁੰਦਾ ਹੈ। ਇਸ ਦੇ ਨਾਲ ਘਰ ਦੇ ਵਿੱਚ ਹਰ ਕੋਨੇ 'ਚ ਲਗਾਇਆ ਗਿਆ ਝਾੜੂ ਉਸ ਸਮੇਂ ਬੋਲਿਆ ਹੋਇਆ ਵਾਹਿਗੁਰੂ ਦਾ ਨਾਮ ਘਰ ਵਿੱਚੋਂ ਸਾਰੀਆਂ ਦੁੱਖ ਤਕਲੀਫਾਂ ਨੂੰ ਖਤਮ ਕਰ ਦਿੰਦਾ ਹੈ, ਬੰਦ ਰਿਸ਼ਤੇ ਜ਼ਿੰਦਗੀ ਦੇ ਖੋਲ੍ਹ ਦਿੰਦਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਲੋਹੜੀ ਵਾਲੇ ਦਿਨ ਝਾੜੂ ਲਗਾਉਂਦੇ ਹੋ, ਉਸ ਸਮੇਂ ਸਿਰਫ ਮਿੱਟੀ ਬਾਹਰ ਨਹੀਂ ਨਿਕਲਦੀ, ਉਸ ਸਮੇਂ ਘਰ ਵਿੱਚ ਪਈ ਹੋਈ ਈਰਖਾ, ਲੜਾਈਆਂ ਦੀ ਊਰਜਾ, ਨਜ਼ਰ, ਤੰਗਦਿਲੀ ਤੇ ਪਿਛਲੇ ਸਾਲ ਦੀ ਹਾਰ ਦੀ ਭਾਵਨਾ ਬਾਹਰ ਜਾਣੀ ਸ਼ੁਰੂ ਹੋ ਜਾਂਦੀ ਹੈ। ਝਾੜੂ ਦੇ ਹਰ ਝਟਕੇ ਨਾਲ ਘਰ ਦੇ ਕੋਨੇ-ਕੋਨੇ ਨੂੰ ਸ਼ੁੱਧ ਹੋ ਜਾਂਦਾ ਹੈ। ਕਈ ਭੈਣਾਂ ਨੇ ਦੱਸਿਆ ਹੈ, ਜਦੋਂ ਉਹਨਾਂ ਨੇ ਇਹ ਉਪਾਅ ਲੋਹੜੀ ਵਾਲੇ ਦਿਨ ਕੀਤਾ, ਉਸ ਤੋਂ ਬਾਅਦ ਬੱਚਿਆਂ ਨੇ ਪੜ੍ਹਾਈ ਵਿੱਚ ਸੁਧਾਰ ਕੀਤਾ, ਪਤੀ ਦੇ ਕੰਮ ਵਿੱਚ ਰੁਕਾਵਟਾਂ ਦੂਰ ਹੋਈਆਂ, ਘਰ ਦੇ ਅੰਦਰ ਬਿਨਾਂ ਵਜ੍ਹਾ ਦੀ ਘਬਰਾਹਟ ਖਤਮ ਹੋਈ। ਇਹ ਸਭ ਇਸ ਲਈ ਨਹੀਂ ਕਿ ਝਾੜੂ ਨਾਲ ਕੋਈ ਜਾਦੂ ਸੀ, ਇਹ ਇਸ ਲਈ ਹੋਇਆ ਕਿ ਉਸ ਝਾੜੂ ਦੇ ਨਾਲ ਪਰਮਾਤਮਾ ਦਾ ਨਾਮ ਜੁੜਿਆ ਸੀ। ਇਸ ਵਿੱਚ ਕੋਈ ਵਹਿਮ ਭਰਮ ਨਹੀਂ। ਅਸੀਂ ਉਹਨਾਂ ਭੈਣਾਂ ਭਰਾਵਾਂ ਲਈ ਖਾਸ ਕਰਕੇ ਆਖਦੇ ਹਾਂ ਜਿਹੜੇ ਭੈਣ ਭਰਾ ਅਜਿਹੀਆਂ ਵਜ੍ਹਾ ਦੇ ਕਰਕੇ ਕੁਝ ਕੰਮ ਉਹਨਾਂ ਦੇ ਪੈਂਡਿੰਗ ਰਹਿ ਜਾਂਦੇ ਹਨ। ਸਾਧ ਸੰਗਤ ਜੀ, ਜਦੋਂ ਵੀ ਭੈਣਾਂ ਬੀਬੀਆਂ ਘਰ ਵਿੱਚ ਝਾੜੂ ਲਗਾਉਂਦੀਆਂ ਹਨ ਤਾਂ ਉਸ ਵੇਲੇ ਪਰਮਾਤਮਾ ਜੀ ਦਾ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਕਲਯੁੱਗ ਦਾ ਪਹਿਰਾ ਚੱਲ ਰਿਹਾ ਹੈ। ਕਦੇ ਵੀ ਸਾਡੇ ਜੀਆਂ ਤੇ, ਸਾਡੇ ਘਰ ਦੇ ਪਰਿਵਾਰ ਤੇ ਜੀਆਂ ਤੇ ਕਲਯੁੱਗ ਹਾਵੀ ਹੋ ਸਕਦਾ ਹੈ। ਇਸ ਲਈ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਿਹਾ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਿਹਾ ਕਰੋ। ਕਦੇ ਵੀ ਤੁਹਾਡੇ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ ਰਹੇਗਾ। ਇਸ ਲਈ ਲੋਹੜੀ ਵਾਲੇ ਦਿਨ ਜਦੋਂ ਵੀ ਦੁਨੀਆ ਸੌਂ ਰਹੀ ਹੁੰਦੀ ਹੈ ਜਾਂ ਆਪਣੇ ਘਰ ਨੂੰ ਨਾਮ ਦੇ ਨਾਲ ਤੁਸੀਂ ਸਾਫ਼ ਸੁਥਰਾ ਕਰਨਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਬੱਚਿਆਂ ਦੀਆਂ ਅਰਦਾਸਾਂ ਖੁਦ ਸੁਣਦੇ ਹਨ ਤਾਂ ਕਲਪਨਾ ਕਰੋ, ਜਦੋਂ ਵੀ ਤੁਸੀਂ ਘਰ ਦਾ ਕੋਈ ਵੀ ਕੰਮ ਕਾਰ ਕਰਦੇ ਹੋ, ਉਸ ਵੇਲੇ ਪਰਮਾਤਮਾ ਜੀ ਦਾ ਨਾਮ ਸਿਮਰਨ ਜ਼ਰੂਰ ਕਰਿਆ ਕਰੋ। ਤੁਹਾਡੇ ਰਸਤੇ ਦੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ, ਜ਼ਿੰਦਗੀ ਵਿੱਚ ਸੁੱਖ ਤੇ ਖੁਸ਼ਹਾਲੀ ਦਾ ਵਾਸ ਹੋ ਜਾਵੇਗਾ। ਆਉਣ ਵਾਲਾ ਸਮਾਂ ਤੁਹਾਡੇ ਲਈ ਖੁਸ਼ੀਆਂ ਵਾਲਾ ਹੋਵੇਗਾ। ਘਰ ਵਿੱਚ ਜੇਕਰ ਕੋਈ ਕਮਾਈ ਵਾਲਾ ਨਹੀਂ ਹੈ ਤਾਂ ਪਤਾ ਨਹੀਂ ਫਿਰ ਤੁਹਾਡੀ ਕਿਸਮਤ ਕਿ ਅਚਾਨਕ ਹੀ ਕਮਾਈ ਦਾ ਕੋਈ ਤੁਹਾਨੂੰ ਸਾਧਨ ਮਿਲ ਜਾਵੇਗਾ। ਇਸ ਲਈ ਤੁਸੀਂ ਜਦੋਂ ਵੀ ਝਾੜੂ ਲਗਾਉਣਾ ਹੈ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਾਪ ਜ਼ਰੂਰ ਕਰਨਾ ਹੈ। ਤੁਹਾਡੀ ਕਿਸਮਤ ਦੀ ਧੂੜ ਨੂੰ ਵੀ ਇਹ ਝਾੜੂ ਸਾਫ਼ ਕਰ ਦੇਵੇਗਾ। ਸੋ ਸਾਧ ਸੰਗਤ ਜੀ, ਹੌਲੀ ਹੌਲੀ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਇੱਕ ਭੈਣ ਸੀ ਪੰਜਾਬ ਦੇ ਛੋਟੇ ਜਿਹੇ ਪਿੰਡ ਦੀ, ਉਸ ਦਾ ਨਾਮ ਸੀ ਹਰਨਾਮ ਕੌਰ। ਬੜੀ ਹੀ ਸਾਦੀ ਸੀ, ਗਰੀਬ ਪਰਿਵਾਰ ਦੀ ਸੀ। ਉਸ ਦੇ ਵਿੱਚ ਸਬਰ ਸੰਤੋਖ ਬੜਾ ਹੀ ਭਰਿਆ ਹੋਇਆ ਸੀ। ਉਸ ਦਾ ਜਿਹੜਾ ਪਤੀ ਸੀ ਕਈ ਸਾਲ ਪਹਿਲਾਂ ਬਿਮਾਰੀ ਨਾਲ ਚੱਲ ਵਸਿਆ। ਘਰ ਵਿੱਚ ਦੋ ਛੋਟੇ-ਛੋਟੇ ਬੱਚੇ, ਇੱਕ ਪੁੱਤਰ ਤੇ ਇੱਕ ਧੀ ਸੀ। ਥੋੜ੍ਹੀ ਜਿਹੀ ਜ਼ਮੀਨ ਸੀ ਜੋ ਕਰਜ਼ੇ ਵਿੱਚ ਫਸੀ ਹੋਈ ਸੀ। ਕਈ ਵਾਰੀ ਤਾਂ ਘਰ ਵਿੱਚ ਚੁੱਲ੍ਹਾ ਵੀ ਮੁਸ਼ਕਲ ਨਾਲ ਬਲਦਾ ਸੀ, ਕਿਉਂਕਿ ਘਰ ਵਿੱਚ ਕੋਈ ਆਦਮੀ ਕਮਾਈ ਕਰਨ ਵਾਲਾ ਨਹੀਂ ਸੀ। ਪਿੰਡ ਦੇ ਲੋਕ ਕਹਿੰਦੇ ਕਿ ਹਰਨਾਮ ਕੌਰ ਦੇ ਘਰ ਦੀ ਕਿਸਮਤ ਹੀ ਰੁੱਸ ਗਈ ਹੈ।
ਪਰ ਹਰਨਾਮ ਕੌਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰੇ ਵੱਲ ਮੂੰਹ ਕਰਕੇ ਸਿਰ ਝੁਕਾ ਕੇ ਸਿਰਫ ਇੱਕ ਗੱਲ ਕਹਿੰਦੀ ਕਿ ਵਾਹਿਗੁਰੂ, ਤੂੰ ਸਭ ਜਾਣਦਾ ਹੈ, ਮੇਰਾ ਦਰਦ ਵੀ ਤੂੰ ਹੀ ਜਾਣਦਾ ਹੈ। ਇੱਕ ਸਾਲ ਦੀ ਲੋਹੜੀ ਆ ਰਹੀ ਸੀ। ਪਿੰਡ ਵਿੱਚ ਰੌਣਕਾਂ ਬੜੀਆਂ ਜ਼ਿਆਦਾ ਸਨ, ਹਰ ਘਰ ਵਿੱਚ ਖੁਸ਼ੀ ਸੀ, ਪਰ ਹਰਨਾਮ ਕੌਰ ਦੇ ਘਰ ਵਿੱਚ ਅਜੇ ਵੀ ਚੁੱਪ ਸੀ, ਕਿਉਂਕਿ ਉਸ ਘਰ ਵਿੱਚ ਕੋਈ ਵੀ ਜੀਅ ਕਮਾਉਣ ਵਾਲਾ ਨਹੀਂ ਸੀ, ਨਾ ਨਵੇਂ ਕੱਪੜੇ ਸੀ, ਨਾ ਗੁੜ ਹੀ ਸੀ ਤੇ ਨਾ ਰੇਵੜੀਆਂ ਸੀ। ਬੱਚੇ ਬੜੇ ਉਦਾਸ ਸੀ ਤੇ ਉਸੇ ਦਿਨ ਪਿੰਡ ਵਿੱਚ ਇੱਕ ਸੰਤ ਮਹਾਂਪੁਰਖ ਜੀ ਆਏ, ਸੰਤ ਬਾਬਾ ਗੁਰਮੁਖ ਦਾਸ ਜੀ। ਲੋਕ ਆਖਦੇ ਕਿ ਇਹ ਮਹਾਂਪੁਰਖ ਗੁਰੂ ਦੇ ਨੇੜੇ ਤੇੜੇ ਹਨ, ਜਿੱਥੇ ਚਰਨ ਪਾਉਂਦੇ ਹਨ ਉੱਥੇ ਦੁੱਖ ਘੱਟ ਹੋ ਜਾਂਦੇ ਹਨ। ਸੰਤ ਜੀ ਪਿੰਡ ਦੇ ਗੁਰਦੁਆਰੇ ਵਿੱਚ ਜਾ ਕੇ ਬੈਠੇ। ਸਾਰੇ ਪਿੰਡ ਦੇ ਲੋਕ ਦਰਸ਼ਨ ਕਰਨ ਆਏ। ਹਰਨਾਮ ਕੌਰ ਵੀ ਆਪਣੇ ਦੁੱਖਾਂ ਨਾਲ ਭਰੀ ਹੋਈ ਝੋਲੀ ਨੂੰ ਲੈ ਕੇ ਆਈ। ਅੱਖਾਂ ਭਰੀਆਂ ਹੋਈਆਂ, ਹੱਥ ਜੋੜ ਕੇ ਆਖਦੀ, ਬਾਬਾ ਜੀ, ਮੇਰੇ ਘਰੋਂ ਬਰਕਤ ਖਤਮ ਹੋ ਗਈ ਹੈ। ਮੇਰੇ ਘਰ ਦੇ ਕੋਈ ਜੀਅ ਵੀ ਜੋ ਹੈ ਕਮਾਈ ਨਹੀਂ ਕਰਨ ਵਾਲਾ। ਮਿਹਨਤ ਵੀ ਕਰਦੀ ਹਾਂ, ਨਾਮ ਵੀ ਪਰਮਾਤਮਾ ਦਾ ਲੈਂਦੀ ਹਾਂ, ਪਰ ਘਰ ਵਿੱਚੋਂ ਦੁੱਖ ਜਿਹੜੇ ਹਨ ਘਟਦੇ ਨਹੀਂ। ਸੰਤ ਜੀ ਨੂੰ ਉਸ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣਨੀਆਂ ਪਈਆਂ। ਫਿਰ ਬੜੀ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮਾਂ, ਲੋਹੜੀ ਆ ਰਹੀ ਹੈ, ਲੋਹੜੀ ਵਾਲੇ ਦਿਨ ਅੰਮ੍ਰਿਤ ਵੇਲੇ ਤੂੰ ਆਪਣੇ ਘਰ ਨੂੰ ਨਾਮ ਨਾਲ ਸਾਫ਼ ਕਰੀਂ, ਝਾੜੂ ਆਪਣੇ ਘਰ ਵਿੱਚ ਲਗਾਈਂ ਹਰ ਕੋਨੇ ਦੇ ਵਿੱਚ। ਜਦੋਂ ਝਾੜੂ ਲਗਾਵੇਂਗੀ ਤਾਂ ਵਾਹਿਗੁਰੂ ਦਾ ਨਾਮ ਜਪੀਂ, ਗੁਰੂ ਜੀ ਤੇਰੀ ਕਿਸਮਤ ਦੀ ਧੂੜ ਨੂੰ ਸਾਫ਼ ਕਰ ਦੇਣਗੇ। ਹਰਨਾਮ ਕੌਰ ਨੂੰ ਇਹ ਗੱਲ ਸਧਾਰਨ ਲੱਗੀ, ਪਰ ਦਿਲ ਵਿੱਚ ਬਾਬਾ ਜੀ ਦੀ ਗੱਲ ਵਸ ਗਈ। ਲੋਹੜੀ ਵਾਲੀ ਸਵੇਰ ਆ ਗਈ ਤੇ ਅਜੇ ਸਾਰਾ ਪਿੰਡ ਸੌਂ ਰਿਹਾ ਸੀ। ਹਨੇਰਾ, ਚੁੱਪ, ਠੰਡੀ ਹਵਾ। ਹਰਨਾਮ ਕੌਰ ਉੱਠੀ, ਅੱਖਾਂ ਬੰਦ ਕਰਕੇ ਕਹਿੰਦੀ, ਵਾਹਿਗੁਰੂ ਜੀ, ਅੱਜ ਮੈਂ ਤੇਰੇ ਹੁਕਮ 'ਚ ਚੱਲ ਰਹੀ ਹਾਂ। ਉਸਨੇ ਝਾੜੂ ਚੁੱਕਿਆ ਤੇ ਹੌਲੀ-ਹੌਲੀ ਘਰ ਦੇ ਕੋਨੇ-ਕੋਨੇ ਨੂੰ ਸਾਫ਼ ਕਰਨਾ ਸ਼ੁਰੂ ਕਰਤਾ। ਹਰ ਝਾੜੂ ਦੇ ਝੌਂਕੇ ਦੇ ਨਾਲ ਬੁੱਲ੍ਹਾਂ 'ਚੋਂ ਇੱਕ ਹੀ ਨਾਮ ਨਿਕਲਦਾ ਸੀ, ਵਾਹਿਗੁਰੂ। ਅਚਾਨਕ ਉਸਦੇ ਮਨ ਵਿੱਚੋਂ ਸਾਲਾਂ ਦੀ ਭਾਰ ਹਟਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਸ ਭੈਣ ਨੂੰ ਇੱਕ ਮਹੀਨਾ ਲੰਘ ਗਿਆ। ਘਰ ਦੇ ਵਿੱਚ ਕੋਈ ਬਦਲਾਵ ਨਾ ਹੋਇਆ। ਹੌਲੀ-ਹੌਲੀ ਉਸ ਭੈਣ ਦੇ ਮਨ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਗਏ। ਉਸ ਭੈਣ ਨੂੰ ਉਹ ਦੁੱਖ ਹੀ ਨਹੀਂ ਸੀ ਜਾਪਣ ਲੱਗਾ ਜਿਸ ਤਰ੍ਹਾਂ ਕਿ ਉਹ ਦੁੱਖ ਪਹਿਲਾਂ ਕੱਟਦੀ ਰਹੀ ਸੀ। ਉਸ ਭੈਣ ਦੇ ਨਾ ਹੁਣ ਹੌਲੀ-ਹੌਲੀ ਅੱਖਾਂ 'ਚੋਂ ਹੰਝੂ ਆਉਣੇ ਸ਼ੁਰੂ ਹੋ ਗਏ। ਉਹ ਕਹਿ ਰਹੀ ਸੀ ਕਿ ਮਾਲਕ, ਮੇਰੀ ਗਰੀਬੀ ਵੀ ਸਾਫ਼ ਕਰ ਦੇ, ਮੇਰੇ ਬੱਚਿਆਂ ਦਾ ਭਵਿੱਖ ਸਾਫ਼ ਕਰ ਦੇ, ਸਵੇਰੇ ਚੜ੍ਹਦੀ ਕਲਾ ਨਾਲ ਮੇਰਾ ਪਰਿਵਾਰ ਉੱਠੇ। ਇਸ ਭੈਣ ਨੂੰ 2 ਮਹੀਨਿਆਂ ਬਾਅਦ ਵੀ ਹਵਾ ਹਲਕੀ-ਹਲਕੀ, ਮਾਹੌਲ ਸ਼ਾਂਤ। ਕੁਝ ਮਹੀਨਿਆਂ ਬਾਅਦ ਅਚਾਨਕ ਇੱਕ ਬੈਂਕ ਵਾਲਾ ਆਇਆ ਤੇ ਉਹਨੇ ਆ ਕੇ ਕਿਹਾ, ਤੁਹਾਡੀ ਜ਼ਮੀਨ ਦਾ ਕੇਸ ਸੈਟਲ ਹੋ ਗਿਆ, ਹੁਣ ਕਰਜ਼ਾ ਘੱਟ ਹੋ ਗਿਆ। ਫਿਰ ਬੱਚਿਆਂ ਦੇ ਸਕੂਲੋਂ ਫੋਨ ਆਇਆ ਕਿ ਦੋਵੇਂ ਬੱਚਿਆਂ ਨੂੰ ਸਕਾਲਰਸ਼ਿਪ ਮਿਲ ਗਈ ਹੈ। ਪਿੰਡ ਵਾਲੇ ਹੈਰਾਨ ਕਿ ਇਹ ਸਭ ਕੁਝ ਕਿਵੇਂ ਹੋ ਗਿਆ। ਸਭ ਕੁਝ ਵੇਖ ਕੇ ਹਰਨਾਮ ਕੌਰੇ, ਤੇਰੇ ਘਰ ਵੱਲ ਕੀ ਹੋ ਗਿਆ? ਇਹ ਅਜਿਹਾ ਚਮਤਕਾਰ ਕਿੰਜ ਹੋਇਆ? ਸਾਰੇ ਲੋਕਾਂ ਨੇ ਇੰਜ ਕਹਿਣਾ ਸ਼ੁਰੂ ਕਰ ਦਿੱਤਾ, ਤੂੰ ਕਿਹੜੇ ਬਾਬੇ ਕੋਲ ਜਾਣਾ ਸ਼ੁਰੂ ਕੀਤਾ? ਹਰ ਕੋਈ ਆਂਢੀ ਗੁਆਂਢੀ ਰਿਸ਼ਤੇਦਾਰ ਉਹਨੂੰ ਆ ਕੇ ਪੁੱਛਣ ਲੱਗੇ।
ਹੌਲੀ ਜਿਹੀ ਮੁਸਕਰਾ ਕੇ ਕਹਿੰਦੀ, ਮੈਂ ਤਾਂ ਸਿਰਫ ਲੋਹੜੀ ਵਾਲੇ ਦਿਨ ਗੁਰੂ ਦੇ ਨਾਮ ਨਾਲ ਜੁੜੀ ਸੀ, ਗੁਰੂ ਦੇ ਨਾਮ ਨੇ ਹੀ ਮੇਰੇ ਘਰ ਨੂੰ ਝਾੜੂ ਨਾਲ ਸਾਫ਼ ਕਰ ਦਿੱਤਾ ਹੈ। ਕੁਝ ਮਹੀਨਿਆਂ ਵਿੱਚ ਮੇਰੇ ਘਰ ਦੇ ਹਾਲਾਤ ਬਦਲ ਗਏ ਹਨ, ਮੇਰੇ ਘਰ ਦਾ ਕਰਜ਼ਾ ਮੁੱਕਾ ਹੈ, ਬੱਚੇ ਚੰਗੀ ਤਰ੍ਹਾਂ ਪੜ੍ਹਨ ਲੱਗੇ ਹਨ, ਘਰ ਵਿੱਚ ਹਾਸਾ ਆ ਗਿਆ ਹੈ। ਫਿਰ ਇੱਕ ਦਿਨ ਮਹਾਂਪੁਰਖ ਜੀ ਫਿਰ ਆਏ ਪਿੰਡ ਵਿੱਚ ਤੇ ਹਰਨਾਮ ਕੌਰ ਉਹਨਾਂ ਦੇ ਚਰਨੀਂ ਡਿੱਗੀ। ਬਾਬਾ ਜੀ, ਮੇਰੀ ਕਿਸਮਤ ਬਦਲ ਗਈ। ਸੰਤ ਜੀ ਹੌਲੀ ਜਿਹੀ ਦਿਨੇ ਹੱਸੇ ਤੇ ਕਿਹਾ, ਮਾਈ, ਕਿਸਮਤ ਨਹੀਂ ਬਦਲੀ, ਤੂੰ ਗੁਰੂ ਦੀ ਗੱਲ ਮੰਨੀ, ਨਾਮ ਨੇ ਤੇਰਾ ਘਰ ਸਾਫ਼ ਕੀਤਾ, ਤੂੰ ਨਾਮ ਜਪਿਆ, ਗੁਰੂ ਨੇ ਪਹਿਰਾ ਦਿੱਤਾ। ਸੋ ਸਾਧ ਸੰਗਤ ਜੀ, ਇਹ ਕਹਾਣੀ ਕੋਈ ਕਾਲਪਨਿਕ ਕਹਾਣੀ ਨਹੀਂ ਹੈ, ਇੱਕ ਸੱਚ ਦੀ ਮਿਸਾਲ ਹੈ। ਜਿਹੜੇ ਲੋਕ ਹਰ ਰੋਜ਼ ਗੁਰੂ ਦੇ ਦਰ ਤੇ ਵਿਸ਼ਵਾਸ ਕਰਦੇ ਹਨ, ਉਹਨਾਂ ਦੀ ਕਿਸਮਤ ਬਦਲਦਿਆਂ ਫਿਰ ਦੇਰ ਨਹੀਂ ਲੱਗਦੀ। ਇਸ ਲਈ ਘਰ ਦਾ ਜਦੋਂ ਵੀ ਤੁਸੀਂ ਕੋਈ ਵੀ ਕੰਮਕਾਰ ਕਰਨਾ ਹੋਵੇ ਨਾ, ਤਾਂ ਪਰਮਾਤਮਾ ਜੀ ਦਾ ਨਾਮ ਤੁਸੀਂ ਜ਼ਰੂਰ ਲੈਣਾ ਹੈ। gurbani ਵਿੱਚ ਬੜੀ ਹੀ ਤਾਕਤ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਖਦੇ ਹਨ ਜੀ, ਜਿਨ੍ਹਾਂ ਨੇ ਨਾਮ ਜਪਿਆ, ਮਿਹਨਤ ਕੀਤੀ, ਉਹ ਲੋਕ ਸਫਲ ਹੋ ਜਾਂਦੇ ਹਨ। ਉਹਨਾਂ ਦੇ ਨਾਲ ਨਾਲ ਹੋਰਾਂ ਦੀ ਵੀ ਮੁਕਤੀ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।